ਇਹਨੂੰ ਲੈ ਜਾਓ ਆਪਣੀ ਧੀ ਨੂੰ ਆਪਣੇ ਘਰੇ। ਅਸੀਂ ਤਾਂ ਬੇਘਰ।
ਮੈਂ ਤੇ ਦਾ ਪਾਪਾ ਨੇ ਮੈਂ ਪੈਸੇ ਲਾਣਾ। ਭਾਜੀ ਗੜਸ਼ੰਕਰ ਆ, ਸਾਡੀ ਕੋਲ ਕੁੜੀ ਇੱਥੇ 2 ਕਿਲੋਮੀਟਰ ਤੇ ਵਿਆਹੀ ਆ। 1 ਸਾਲ ਹੋਇਆ ਵਿਆਹ ਹੋਏ ਨੂੰ। ਭਾਜੀ ਸਾਲ ਜੋ ਇਹ ਨਹੀਂ ਕਿਹਾ ਪਹਿਲੇ ਚ ਵਿਆਹ ਕਰਨਾ ਸੀ, ਸਾਰਾ ਕੁਝ ਵਿਆਹ ਕੀਤਾ। ਥੋੜੇ ਚਿਰਾਂ ਬਾਅਦ ਪ੍ਰਮਾਤਮਾ ਨੇ ਉਹਦੇ ਝੋਲੀ ਵਿੱਚ ਨਿਆਣਾ ਪਾਤਾ। ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ, ਪੈਸੇ ਲੱਗਦੇ ਆ, ਐਦਾਂ ਉਹ ਨਹੀਂ ਤੰਗ ਕਰਦੇ ਰਹੇ। ਉਸ ਤੋਂ ਬਾਅਦ ਨਿਆਣਾ ਹੋਇਆ। ਨਿਆਣਾ ਹੋਣ ਤੋਂ ਬਾਅਦ ਹੀ ਮਹੀਨਾ ਛਿਲਾ ਇਹਨੇ ਕਟਾਇਆ। ਅਸੀਂ ਕਿਹਾ ਕੁੜੀ ਨੂੰ ਇੱਥੇ ਸਾਡੇ ਘਰ ਭੇਜ ਦਿਓ। 15-20 ਦਿਨ ਰਹੇ। 15-20 ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮਾੜਾ ਜਿਹਾ ਬਿਮਾਰ, ਖੰਘ ਰੇਸ਼ਾ ਹੋ ਗਈ। ਖੰਘ ਰੇਸ਼ਾ ਹੋਣ ਤੋਂ ਬਾਅਦ ਇਹ ਇੱਥੇ ਆ ਗਈ, ਇਹ ਹਸਪੀਟਲ ਲੈ ਗਏ। ਹਸਪੀਟਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ, ਇਹਦੇ ਸਾਰੇ ਟੱਬਰ, ਇਹਦਾ ਸਹੁਰਾ, ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲੈ। ਚਲੋ ਜੀ, ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸਹੁਰਾ ਆਇਆ ਉੱਥੇ, ਕਹਿੰਦਾ ਲੈ ਤੂੰ ਕੁੜੀ ਇੱਕ ਮੁੰਡਾ ਬਿਮਾਰ ਕਰਕੇ ਲੈ ਆਈ। ਅਸੀਂ ਕਿਹਾ ਜੇ ਬਿਮਾਰ ਹੋਣਾ ਹੁੰਦਾ ਤਾਂ ਤੁਹਾਡੇ ਕੋਲ ਵੀ ਹੋ ਜਾਣਾ ਸੀ। ਅਸੀਂ ਕਿਹਾ ਬਿਮਾਰ ਅਸੀਂ ਪੈਸੇ ਲਾ ਦਿੰਦੇ ਆ। ਉੱਥੇ ਸਾਡੀ ਕੁੜੀ ਨੂੰ, ਮੰਮੀ ਨੂੰ, ਮੈਨੂੰ, ਮੇਰਾ ਛੋਟੇ ਭਰਾ ਨੂੰ ਇਹਦਾ ਸਹੁਰਾ ਬਹੁਤ ਬੋਲਿਆ। ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ, ਅਸੀਂ ਨਹੀਂ ਮੁੰਡਾ ਦੇਖਣ ਦੇਣਾ। ਉਹਨੂੰ ਵੱਧ ਘੱਟ ਬਹੁਤ ਬੋਲਿਆ। ਕਹਿੰਦਾ ਮੇਰੇ ਜਾਦੇ ਕੁੜੀ ਵਿਆਹੀਓ, ਮੇਰੇ ਪੈਸੇ ਲੱਗੀ ਜਾਂਦੇ, ਮੇਰੇ ਪੈਸੇ ਲੱਗੀ। ਕਹਿੰਦਾ ਨਾ ਇਹ ਕੰਮ ਕਰਦੀ ਆ, ਬੈਠੀ ਨੂੰ ਇਹਨੂੰ ਰੋਟੀਆਂ ਦਿੰਦੇ। ਕਹਿੰਦਾ ਮੈਂ ਪੁਲਿਸ 'ਚ ਆ, ਮੇਰੇ ਤੇ ਤੁਸੀਂ ਦਾਬਾ ਪਾਣੇ ਆ ਹੈਂ। ਉਸ ਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਨੇ, ਮੁੰਡਾ ਅੰਦਰ ਸੀ, ਨਹੀਂ ਇਹਦੇ ਸਹੁਰੇ ਨੇ ਮਿਲਣ ਨਹੀਂ ਦਿੱਤਾ। ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ। ਮੈਨੂੰ ਬੋਲਿਆ, ਮੇਰੇ ਭਰਾ ਨੂੰ, ਮੇਰੀ ਮੰਮੀ ਨੂੰ। ਅਸੀਂ ਚੁੱਪ। ਸਾਡੀ ਚਾਚੀ ਦਾ ਮੁੰਡਾ ਵੀ ਆ, ਇਹ ਸਾਰਿਆਂ ਨੂੰ ਵੱਧ ਘੱਟ ਬੋਲੇ। ਇੱਕ ਇਹਨਾਂ ਦਾ ਰਿਸ਼ਤੇਦਾਰ, ਉਹਨੇ ਕਿਹਾ, ਕਹਿੰਦਾ ਕੋਈ ਨਹੀਂ ਭਾਜੀ, ਕੁੜੀ ਨੂੰ ਬੈਠੀ ਰਹਿਣ ਦੋ, 2 ਮਹੀਨੇ ਦਾ ਨਿਆਣਾ ਵਾ, ਮਾਂ ਆਪਣੇ ਪੁੱਤ ਨੂੰ ਅਲੱਗ ਥੋੜੀ ਕਰ ਸਕਦੀ ਆ। ਇਹ ਕਹਿੰਦਾ ਨਹੀਂ, ਕਹਿੰਦਾ ਇਹਨੂੰ ਲੈ ਜਾਓ ਇੱਥੋਂ, ਲੈ ਜਾਓ ਕਹਿੰਦਾ ਇਹਨੂੰ ਉੱਥੋਂ। ਅਸੀਂ ਗਲੇ ਬਾਹਰ ਹਸਪੀਟਲ ਦੇ ਬਾਹਰ ਇਹਦਾ ਸਹੁਰਾ ਇੰਨਾ ਸਾਨੂੰ ਵੱਧ ਘੱਟ ਬੋਲਿਆ ਬਹੁਤ ਜ਼ਿਆਦਾ। ਅਸੀਂ ਚੁੱਪ ਕਰਕੇ ਕੁੜੀ ਨੂੰ ਲੈ ਆਏ।
ਕਿੰਨੀ ਉਮਰ ਸੀ ਕੁੜੀ ਦੀ?
ਕੁੜੀ 26, 27 ਸਾਲ ਦੀ ਸੀ ਜੀ ਭਾਜੀ। ਇੰਨਾ ਅਸੀਂ ਨਾ, ਅਸੀਂ ਫੇਰ ਕਿਹਾ ਨਾ ਹੀ ਨਹੀਂ ਭਾਜੀ ਉਹਨਾਂ ਗੱਲ ਕਰਨ ਦੇਣੀ ਨਾ ਵਾਸਤਾ। ਪ੍ਰਾਹੁਣਾ ਵੀ ਭਾਜੀ, ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ, ਚੁੱਪ ਕਰ। ਕੀ ਬਾਤ ਗਲਾ ਕੇ ਦਿੱਤੀ।
ਮੇਰੀ ਭੈਣ ਦਾ ਨਾਂ ਕਾਂਤਾ ਦੇਵੀ ਸੀ ਜੀ। 3-4 ਦਿਨ ਤੋਂ ਭਾਂਜਾ ਬਿਮਾਰ ਸੀ ਜੀ। ਉਹਦਾ ਸਹੁਰਾ ਉਹਨੂੰ ਉੱਥੇ ਹਸਪੀਟਲ 'ਚ ਬੋਲੀ ਗਿਆ। ਹਸਪੀਟਲ 'ਚ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ, ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ। ਉਹਨੂੰ ਉੱਥੋਂ ਉਹਨੂੰ ਭੇਜ ਦਿੱਤਾ, ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ। ਐਦਾਂ ਘਰੋਂ।
ਏਦਾਂ ਹੀ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ। ਉਹਨੂੰ 2 ਦਿਨ ਹੋ ਗਏ ਮੁੰਡਾ ਵੀ ਨਹੀਂ ਦੇਖਣ ਦਿੱਤਾ। 2 ਮਹੀਨੇ ਦਾ ਮੁੰਡਾ, ਕਹਿੰਦਾ ਤੇਰੀ ਵਜ੍ਹਾ ਨਾਲ ਬਿਮਾਰ ਹੋਇਆ, ਤੂੰ ਬਿਮਾਰ ਕੀਤਾ ਮੁੰਡਾ। ਉਹਨੂੰ ਦੇਖਣ ਨਹੀਂ ਦਿੱਤਾ ਇੱਥੇ। ਬਹੁਤ ਗਾਲਾਂ ਕੱਢੀਆਂ ਉਹਨੂੰ, ਕਹਿੰਦਾ ਮੇਰੇ ਪੈਸੇ ਲਵਾਈ ਜਾਨੀ ਤੂੰ, ਕਹਿੰਦਾ ਮੈਂ ਪੁਲਿਸ 'ਚ ਆ, ਤੁਸੀਂ ਮੇਰੇ ਤੇ ਜ਼ੋਰ ਦਿਖਾਣੇ ਆ, ਮੈਂ ਪੈਸੇ ਲਾਈ ਜਾਂਦਾ ਇਹਦੇ ਤੇ, ਮੇਰੇ ਤੇ ਬਹੁਤ ਪੈਸੇ ਦੇ ਪੈਸੇ ਲਵਾ ਤੇ ਇਹ ਮਨਪ੍ਰੀਤ ਦਾ ਮੇਰੀ ਭੈਣ ਦਾ ਸਹੁਰਾ, ਉਹ ਬਹੁਤ ਬੋਲਦਾ ਸੀ ਉਹਨੂੰ, ਬਹੁਤ ਗਾਲਾਂ ਕੱਢਦਾ ਸੀ।
ਇਹ ਕੌਣ ਕਹਿੰਦਾ ਸੀ?
ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ, ਉਹਨੂੰ ਮੂੰਹ ਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ, ਏਦਾਂ ਹੀ ਵਾਪਸ ਭੇਜ ਦਿੱਤਾ ਘਰ ਨੂੰ ਉਹਨੂੰ।
ਆਖਰੀ ਵੇਲੇ ਕੁੜੀ ਨੇ ਦੱਸਿਆ ਤੁਹਾਨੂੰ?
ਹਾਂ, ਸਾਡੇ ਸਾਹਮਣੇ ਸਾਰਾ ਕੁਝ ਹੋਇਆ, ਇਹ ਸਾਡੇ ਸਾਹਮਣੇ ਉਹਨੂੰ ਗਾਲਾਂ ਕੱਢਦਾ ਸੀਗਾ। ਅਸੀਂ ਫੇਰ ਉਹ ਕੁੜੀ ਨੂੰ ਘਰ ਨੂੰ ਲਿਆਏ ਕਿ ਨਾ ਤੂੰ ਏਦਾਂ ਨਾ ਕਰ, ਆ ਜਾ ਘਰ ਨੂੰ।
ਕੀ ਚਾਹੁੰਦੇ ਆ ਤੁਸੀਂ ਹੁਣ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ, ਸਾਨੂੰ ਬਹੁਤ ਬੋਲਦਾ ਉਹ।
ਇਹਦੇ ਵਿੱਚ ਥਾਣੇ 'ਚ ਸੀ ਅਸੀਂ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਕਾਂਤਾ ਦੇਵੀ wife of Gagandeep, ward number 5, Mirampur road, Garhshankar, ਵੀ ਫਾਹਾ ਲੈ ਕੇ ਇਹਨਾਂ ਆਤਮ ਹੱਤਿਆ ਕਰ ਲਈ ਆ। ਬਾਕੀ ਪਰਿਵਾਰ ਦੇ ਆਉਣ ਦੇ ਉੱਪਰ ਜੋ ਵੀ ਇਹਨਾਂ ਤੇ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਏਜ ਦੱਸੀ ਜਾ ਰਹੀ ਲੜਕੀ ਦੀ?
28 30 ਸਾਲ, 25 ਸਾਲ ਦੀ।
25 26 ਸਾਲ ਦੇ ਕਰੀਬ ਉਮਰ ਆ।
ਇੱਕ ਬੱਚਾ ਜੀ।
ਇੱਕ ਬੱਚਾ ਆ, ਉਹ ਬਿਮਾਰ ਆ, ਹਸਪੀਟਲ ਆ ਉੱਥੇ ਨਵਾਂ ਸ਼ਹਿਰ। ਉਹਨਾਂ ਨੂੰ ਮਿਲਣ ਗਏ ਸੀ, ਉੱਥੋਂ ਕੋਈ ਇਹਨਾਂ ਦੀ ਅਬੀ ਨਬੀ ਹੋ ਗਈ ਆ, ਉਹਦੇ ਕਰਕੇ ਇਹਨਾਂ ਦਾ ਸ਼ਾਇਦ ਕੋਈ ਹੋਊਗਾ
ਸਰ ਕੀ
ਵੈਰੀਫਾਈ
ਤੇ ਬਾਕੀ ਵੈਰੀਫਾਈ ਕਰਕੇ ਜੋ ਬਿਆਨਾਂ ਦੇ ਮੁਤਾਬਕ ਇਹਨਾਂ ਦੀ ਬਣਦੀ ਕੀ ਜਿਹੜੀ ਕਾਰਵਾਈ ਆ, ਉਹ ਕੀਤੀ ਜਾਵੇਗੀ।
ਸਰ, ਪਤੀ ਦਾ ਨਾਮ ਕੀ ਹੈ ਇਹਨਾਂ ਦੇ?
ਗਗਨਦੀਪ।
ਗਗਨਦੀਪ ਘਰ ਵਾਲੇ ਦਾ।